ਹਾਂਜੀ ਦੋਸਤੋ, ਅਸੀਂ ਇਸ ਸਮੇਂ ਖੜੇ ਹਾਂ ਖਾਨਪੁਰ ਦੇ ਸ਼ਿਵਾ ਇਨਕਲੇਵ ਦੇ ਗੇਟ ਦੇ ਉੱਤੇ। ਨਾਲ ਹੀ ਇਹਦੇ ਨਿੱਜਰ ਆਪਣਾ ਨੇਚਰ ਹਟਸ ਟੂ ਪੈਂਦਾ ਹੈ, ਤੇ ਜਿੱਥੇ ਆਏ ਦਿਨ ਇੱਥੇ ਚੋਕ ਹੋ ਜਾਂਦੀ ਹੈ ਨਾਲੇ ਤੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਆਹ ਦੇਖੋ, ਇੱਥੇ ਸਫਾਈ ਦਾ ਕੰਮ ਚੱਲ ਰਿਹਾ ਹੈ। ਇਹ ਕਈ ਸਾਲਾਂ ਦਾ ਇੱਥੇ ਹੀ ਪੰਗਾ ਚੱਲ ਰਿਹਾ ਹੈ। ਇੱਥੇ ਕਲੋਨੀਆਂ ਦੇ ਕਿਸੇ ਦਾ ਵੀ ਸੀਟੀਪੀ ਪਲਾਟ ਹੈ ਨਹੀਂ। ਆਹ ਦੇਖੋ, ਚੋਕ ਹੋਇਆ ਪਿਆ ਸਾਰਾ, ਆਹ ਦੇਖ ਲਓ। ਇਹਦੇ ਕਰਕੇ ਆਹ ਜਿਹੜਾ ਸਾਰਾ ਰੋਡ ਦੇ ਉੱਤੇ ਸੀਵਰੇਜ ਦਾ ਪਾਣੀ ਸੜਕਾਂ ਤੇ ਆਇਆ ਹੋਇਆ ਹੈ ਔਰ ਹਰ ਤੀਸਰੇ ਚੌਥੇ ਮਹੀਨੇ ਇਹੀ ਇੱਥੇ ਸਿਆਪਾ ਰਹਿੰਦਾ ਹੈ। ਆ ਸਾਰੀ ਰੋਡ ਦੇਖੋ, ਇਹ ਸਾਰੀ ਚੋਕ ਹੋਈ ਪਈ ਹੈ। ਇਹਦੇ 'ਚ ਟਾਇਲਟ ਦਾ ਪਾਣੀ ਆ, ਲੋਕੀ ਇਹਦੇ 'ਚੋਂ ਲੰਘ ਲੰਘ ਕੇ ਜਾ ਰਹੇ ਹੈ। ਇਹ nature huts road, mind tree school road ਵੀ ਕਹਿੰਦੇ ਹਨ। ਆ ਸਾਈ ਹੋਮ ਰੀਅਲ ਅਸਟੇਟ ਦੇਖ ਲਓ, ਇੱਥੇ ਸਾਰੇ ਪੀਜੀ ਪੂਜੀ ਜ਼ਿਆਦਾਤਰ ਹੈਗੇ ਨੇ। ਆ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ ਇੱਥੋਂ ਦਾ। ਨਰਕ ਭਰੀ ਜ਼ਿੰਦਗੀ ਇੱਥੇ ਲੋਕ ਜਿੰਦੇ ਹਨ। ਕੋਈ ਇੱਥੋਂ ਦੀ ਪੈਦਲ ਨਹੀਂ ਲੰਘ ਸਕਦਾ। ਇਹ ਤਾਂ ਹਾਲੇ ਮਤਲਬ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਦੋ ਹਜ਼ਾਰ ਪੱਚੀ ਦੇ ਵਿੱਚ, ਜਦੋਂ ਬਰਸਾਤਾਂ ਹੋਣਗੀਆਂ ਤਾਂ ਇਹ ਸਿਰੇ ਤੱਕ ਇੱਕ ਗੰਦੇ ਨਾਲੇ ਦਾ ਰੂਪ ਲੈ ਲੂਗੀ ਔਰ ਇੱਥੇ ਆਏ ਦਿਨ ਲੋਕ ਡਿੱਗਦੇ ਹਨ, ਗੱਡੀਆਂ ਲੋਕੀ ਧਵਾ ਕੇ ਆਉਂਦੇ ਹਨ, ਉਸ ਤੋਂ ਬਾਅਦ ਇਸ ਗੰਦੇ ਪਾਣੀ ਦੇ ਵਿੱਚੋਂ ਆਪਣੀ ਗੱਡੀਆਂ ਕੱਢ ਕੇ ਲੈ ਕੇ ਜਾਂਦੇ ਹਨ। ਟੂ ਵੀਲਰ ਵਾਲੇ ਲੋਕੀ ਸਾਈਡਾਂ ਤੋਂ ਹੋ ਹੋ ਕੇ ਜਾਂਦੇ ਹਨ। ਸੋ ਇੱਥੋਂ ਦਾ ਇਹ ਹਾਲ ਹੈ। ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਖਰੜ ਦੇ ਵਿੱਚ ਜੋ ਹਾਲ ਹੈ ਤੁਸੀਂ ਦੇਖ ਲਓ, ਇਹ ਕਿਸ ਤਰੀਕੇ ਨਾਲ ਇਹ ਕਲੋਨੀਆਂ ਅਪਰੂ ਇਹਨਾਂ ਨੂੰ ਅਲਾਊ ਕਰ ਦਿੱਤਾ ਗਿਆ ਇੱਥੇ ਡਿਵੈਲਪ ਹੋਣ 'ਚ। ਇਹਦਾ ਮਤਲਬ ਤੁਸੀਂ ਆਪ ਹੀ ਸਮਝ ਸਕਦੇ ਹੋ, ਕੋਈ ਸੀਵਰੇਜ ਦਾ ਸਿਸਟਮ ਨਹੀਂ ਇੱਥੇ ਆ। ਇੱਧਰ ਦੇ ਪਾਸੇ ਆਹ ਰਸਤਾ ਮਾਡਰਨ ਵੈਲੀ ਵਾਲੇ ਪਾਸੇ ਜਾਂਦਾ ਹੈ। ਮਾਡਰਨ ਵੈਲੀ 'ਚ ਵੀ ਤੁਸੀਂ ਜਾ ਕੇ ਦੇਖ ਲਓ, ਅੱਜ ਦੀ ਡੇਟ ਦੇ ਵਿੱਚ ਸਾਰੀਆਂ ਨਾਲੀਆਂ ਚੋਕ ਨੇ, ਗੰਦਾ ਪਾਣੀ ਸੀਵਰੇਜ ਦਾ ਬਾਹਰ ਸੜਕਾਂ ਤੇ ਘੁੰਮ ਰਿਹਾ ਹੈ। ਇਸੇ ਤਰੀਕੇ ਨਾਲ ਹੀ ਉੱਧਰ ਨਿੱਜਰ ਰੋਡ ਦੇਖ ਲਓ, ਉੱਥੇ ਵੀ ਸੈਨੇਟਰੀ ਦਾ ਬੁਰਾ ਹਾਲ ਹੈ, ਪਾਈਪ ਸਾਰੇ ਚੋਕ ਹੋਏ ਪਏ ਹਨ ਦੇ ਪਾਣੀ ਤੇ ਪਾਣੀ ਹੋ ਰਹਿੰਦਾ ਹੈ। ਇਹੀ ਹਾਲ ਸ਼ਿਵਾਲਿਕ ਸਿਟੀ ਦਾ ਹੈ ਉੱਥੇ। ਮਤਲਬ ਖਰੜ ਦੇ ਵਿੱਚ ਮੈਕਸਿਮਮ ਕਲੋਨੀਆਂ ਦਾ ਬੁਰਾ ਹਾਲ ਹੈ, ਜਿੱਥੇ ਸਾਰੇ ਨਦੀ ਨਾਲੇ ਚੋਕ ਹੋ ਜਾਂਦੇ ਹਨ ਅਤੇ ਉਹਦੇ ਵਿੱਚ ਲੋਕ ਆਪਣੇ ਡਿੱਗਦੇ ਢਹਿੰਦੇ ਰਹਿੰਦੇ ਹਨ ਔਰ ਗੰਦਗੀ ਦਾ ਸਾਹਮਣਾ ਕਰਦੇ ਹਨ। ਆਹ ਤੁਸੀਂ ਵੇਖ ਲਓ। ਸੋ ਕਿਸੇ ਟਾਈਮ ਕਿਸੇ ਸਾਡੇ ਬਹੁਤ ਸੀਨੀਅਰ ਨੇਤਾ ਨੇ ਕਿਹਾ ਸੀ ਵੀ ਮੈਂ ਪੰਜਾਬ 'ਚ ਸਿੰਗਾਪੁਰ ਬਣਾ ਦੂੰ। ਇਹ ਸਿੰਗਾਪੁਰ ਬਣਾਉਣ ਵਾਲਿਆਂ ਦਾ ਹਾਲ ਦੇਖ ਲਓ। ਉਹਨਾਂ ਦੇ ਰਾਜ ਵਿੱਚ ਵੀ ਇਹ ਡਿਵੈਲਪ ਹੋਈਆਂ ਹੋਈਆਂ ਸਾਰੀਆਂ ਕਲੋਨੀਆਂ ਉਦੋਂ ਦੀਆਂ ਹੀ। ਅੱਗੇ ਸਰਕਾਰ ਇਹਨਾਂ ਦੀ ਆ ਗਈ, ਆਮ ਆਦਮੀ ਪਾਰਟੀ ਦੀ, ਇਹਨਾਂ ਦੇ ਵੀ ਤਿੰਨ ਸਾਲ ਤਕਰੀਬਨ ਬੀਤ ਚੁੱਕੇ ਹਨ। ਬੜੇ ਬੜੀਆਂ ਵੱਡੀਆਂ ਗੱਲਾਂ ਦਾਅਵੇ ਕੀਤੇ ਗਏ ਇੱਥੋਂ ਦੇ ਜਿਹੜੇ ਐਮਐਲਏ ਮੈਡਮ ਸੀਗੇ, ਹੁਣ ਵੀ ਐਮਐਲਏ ਤਾਂ ਹੈਗੇ ਆ, ਮੰਤਰੀ ਹਟਾ ਦਿੱਤੇ ਗਏ ਹਨ ਅਨਮੋਲ ਗਗਨ ਮਾਨ ਜੀ, ਉਹਨਾਂ ਨੇ ਵੀ ਬੜੀ ਖਿੱਚੋਤਾਨੀ ਕੀਤੀ, ਕਾਫੀ ਕੁਛ ਇਹਨਾਂ ਦੀ ਕਈ ਬਿਲਡਰ ਅੰਦਰ ਕੀਤੇ। ਬਾਜਵਾ ਡਿਵੈਲਪਰ ਜਿਹੜਾ ਕਿ ਹੇਰਾਫੇਰੀ 'ਚ ਨੰਬਰ ਇੱਕ ਹਨ, ਇਸੇ ਤਰੀਕੇ ਉਹ ਹੋਰ ਵੀ ਕਈ ਅੰਦਰ ਵੀ ਠੋਕੇ। ਪਰ ਆਹ ਜਿਹੜਾ ਹਾਲ ਤੁਸੀਂ ਵੇਖ ਲਓ, ਬੁਰੇ ਹਾਲ। ਅੱਜ ਜਿਹੜੇ ਨਾਲੇ ਚੋਕ ਹੋਣ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਖਰੜ ਦੇ ਆ ਪਾਈਪ ਖੋਲ੍ਹਣ ਵਾਲੀ ਸਵੇਰ ਤੋਂ ਆਈ ਹੋਈ ਆ, ਪਰ ਹੁਣ ਤੱਕ ਇਹ ਖੋਲ੍ਹ ਨਹੀਂ ਸਕੇ ਇਹਨੂੰ। ਆ ਬੰਦੇ ਉਹਨਾਂ ਦੇ ਬੈਠੇ ਖਾਣਾ ਖਾ ਰਹੇ ਹਨ, ਆ ਤੁਸੀਂ ਦੇਖ ਲਓ। ਆਓ ਇਹ ਗੱਲਬਾਤ ਕਰਦੇ ਹਾਂ। ਆ ਇੱਕ ਬਾਈ ਜੀ ਇੱਥੇ ਰਾਜਮਾ ਚੌਲ, ਕੜੀ ਚੌਲ ਦੀ ਦੁਕਾਨ ਲਾਉਂਦੇ ਹਨ ਕਾਫੀ ਅਰਸੇ ਤੋਂ। हाँ जी भाई साहब, क्या हाल चाल है?
ठीक हाल है जी।
कब से लगा रहे हो आप राजमा चावल, कड़ी चावल?
लगा तो काफी टाइम से रहे जी, ये हालात देख लो, यहाँ पे ऐसे ही है।
इधर आ जाओ थोड़ा रोशनी में। ये ये जो ये सड़क पे जो जो चोक हो जाता है, ये क्या माजरा क्या है, ये कब से हो रहा है जी?
ये सीवर लाइन के ब्लॉकेज है जी यहाँ पे।
अच्छा।
आगे पानी की सप्लाई नहीं है, तो पानी चक्कर काट के कहीं कहीं घूमता रहता है बस।
अच्छा, आप आपका भी धंधे में फर्क पड़ा इससे?
काफी फर्क है जी।
क्या फर्क है?
यहाँ आधा माल बचा के ले जाना पड़ता है जी, रोज क्या मतलब नुकसान हो रहा है।
क्या कारण क्या है सीवरेज के आउट ओवरफ्लो होने से?
कारण बच्चे आते जाते नहीं है जी, यहाँ कॉलेज के बच्चे थे, यहाँ सारे छड़ छड़ के चले गए जी।
अच्छा,
हाँ, इससे काफी काम में हमारे काफी फर्क पड़ गया जी।
अभी से ये हाल है तो जब बरसातें आएंगी तो क्या समय तो क्या हाल होगा फिर?
देखो जी क्या करे, गरीब आदमी कहाँ टाइम पास करेगा जी।
अच्छा, क्या समझते हैं ये क्या करना चाहिए यहाँ की जो प्रशासन को?
अब लगे प्रशासन जी आज आ रहे हैं, सीवर खोल रहे हैं जी, लग, सफाई करने लग रहे हैं जी आज देखो।
अच्छा, ये कब से ये दोबारा से पंगा पड़ा है ये सड़कों पे जो पानी आया है?
ये तीन महीने हो गए जी, यहाँ तीन चार महीने हो गए दुखते होंगे।
यही हाल है।
हाँ जी,
कोई यहाँ पे प्रबंध पुख्ता परमानेंट इंतजाम कोई नहीं करता?
कोई परमानेंट का इंतजाम नहीं है जी।
अच्छा, तो ये लो जी, ये यहाँ के एविडेंस है। ये भाई साहब जो चावल राजमा की शॉप लगाते हैं, ये भी कह रहे हैं कि तीन महीने से ये ये हाल है, कोई परमानेंट इलाज नहीं यहाँ पे करते। तो गवर्नमेंट यहाँ पे प्रशासन खरड़ का ये ऐसी इस मामले में फेल है। ये नगर कौंसिल खरड़ वाले आए हुए हैं इस समय इसको खोलने के लिए, सुबह से अपनी मशक्क़त कर रहे हैं पर अभी तक खुला नहीं ये सीवरेज। ये देख लो, सारी की सारी गाड़ियाँ गंदे नाले के पानी में डिप होके जा रही हैं। लोगों के घर से जो सीवरेज है रोड पे आया हुआ है।